ਹਾਂ ਬਾਈ ਜੀ, ਅੱਜ ਤੁਸੀਂ ਧਰਨਾ ਲਾਇਆ ਮਲੇਰਕੋਟਲਾ ਬੱਸ ਸਟੈਂਡ ਰੋਡ ਤੇ, ਕੀ ਗੱਲ ਨੂੰ ਲੈ ਕੇ ਧਰਨਾ ਲਗਾਇਆ ਗਾ ਕਿਸਾਨ ਯੂਨੀਅਨ ਨੇ?
ਇਹ ਜਿਹੜਾ ਧਰਨਾ ਹੈ ਜੀ, ਇਹ ਇਸ ਕਰਕੇ ਲਾਇਆ ਗਿਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਆਹ ਨੌਜਵਾਨ ਬੱਚਾ ਸਾਡਾ ਗੁਰਪ੍ਰੀਤ ਸਿੰਘ, ਜਿਸ ਬੱਚੇ ਨੇ ਘੱਟ ਤੋਂ ਘੱਟ 17-18 ਲੱਖ ਰੁਪਈਆ ਇਹਨਾਂ ਨੂੰ ਦਿੱਤਾ ਤੇ ਇਹਨਾਂ ਨੇ ਅੱਗਿਓਂ ਜਿਹੜਾ ਇਹਦੀ ਫਾਈਲ ਆ ਜਿਹੜੀ ਉਹ ਅੱਗਿਓਂ ਕਿਸੇ ਤੋਂ ਲਵਾਈ ਆ ਤੇ ਉਹ ਫਾਈਲ ਆ ਜਿਹੜੀ ਨਹੀਂ ਲੱਗੀ। ਇਹ ਬੱਚੇ ਨੂੰ ਹਰਾਸਮੈਂਟ ਉਹਨਾਂ ਨੂੰ ਘੱਟ ਤੋਂ ਘੱਟ 2.5-3 ਸਾਲ ਹੋ ਗਏ। ਹੁਣ 6 ਮਹੀਨਿਆਂ ਤੋਂ ਜਥੇਬੰਦੀ ਵੀ ਇਸ ਚੀਜ਼ ਦੇ ਪਿੱਛੇ ਪਈ ਹੋਈ ਸੀ ਵੀ ਚੱਲ ਆਪਾਂ ਇਸ ਗੱਲ ਨੂੰ ਬੈਠ ਕੇ ਕਿਸੇ ਲੋਟ ਨਿਬੜ ਦਈਏ।
ਫਾਈਲ ਲੱਗੀ ਨੂੰ ਕਿੰਨਾ ਟਾਈਮ ਹੋਇਆ?
ਫਾਈਲ ਲੱਗੀ ਨੂੰ ਘੱਟ ਤੋਂ ਘੱਟ ਜੀ 2 ਸਾਲ ਹੋ ਗਏ। ਇਹ ਕਹਿ ਰਹੇ ਨੇ ਵੀ ਫਾਈਲ ਲੱਗ ਗਈ, ਕਦੇ ਕੁਛ ਕਦੇ ਕੁਛ, ਬਹੁਤ ਕੁਛ ਹੋ ਰਿਹਾ, ਪਰ ਉਹਦੇ ਵਿੱਚ ਜਥੇਬੰਦੀ ਨੇ 6 ਮਹੀਨਿਆਂ ਤੋਂ ਲੈ ਕੇ ਜਥੇਬੰਦੀ ਇਸ ਚੀਜ਼ ਨੂੰ ਨਿਬੇੜਨ ਦੇ ਉੱਤੇ ਲੱਗੀ ਹੋਈ ਸੀ, ਪਰ ਇਹ ਬੰਦੇ ਨੇ ਕਿਸੇ ਲੋਟ ਰਾਹ ਦਿੱਤਾ। ਜਦੋਂ ਫੋਨ ਲਾਉਂਦਾ, ਮੈਂ ਬਾਹਰ ਬੈਠਾ ਜੀ, ਮੈਂ ਬਾਹਰ ਗਿਆ ਜੀ, ਮੈਂ 2 ਦਿਨ ਨੂੰ ਆਜੂ, ਮੈਂ 4 ਦਿਨ ਨੂੰ ਆਜੂ। ਹੁਣ ਵੀ ਸਾਡੇ ਨਾਲ ਵਾਅਦਾ ਸੀ ਵੀ ਮੈਂ ਐਤਵਾਰ ਨੂੰ ਆਊਂਗਾ, ਮੰਗਲਵਾਰ ਨੂੰ ਤੁਹਾਡੇ ਨਾਲ ਬੈਠ ਕੇ ਜਿੰਨੇ ਪੈਸੇ ਨੇ 6.5 ਲੱਖ ਰੁਪਈਆ ਤੈਅ ਹੋਇਆ ਇਹਦੇ ਨਾਲ, ਹੁਣ ਬਕਾਇਆ ਰਹਿੰਦਾ ਸਾਡਾ।
ਗੁਰਵਿੰਦਰ ਹਸਪਤਾਲ ਦੇ ਲਵੇ ਆ ਜਾ।
ਕਿਹੜੀ ਕਿਹੜੀ ਕੰਟਰੀ ਜਾਣਾ ਸੀ ਇਹਨੇ ਲੜਕੇ ਨੇ?
ਕੈਨੇਡਾ ਦਾ ਸੀਗਾ ਜੀ।
ਗੁਰਵਿੰਦਰ ਹਸਪਤਾਲ ਦੇ ਨਾਲ ਹੀ।
ਤੇ ਹੁਣ ਇਹ ਇਸ ਟਾਈਮ ਤੇ ਅੱਜ ਦਾ ਇਹਦਾ ਵਾਅਦਾ ਸੀ। ਅੱਜ ਫੇਰ ਜਦੋਂ ਸਵੇਰੇ ਫੋਨ ਆਇਆ ਇਹਦਾ ਤਾਂ ਕਹਿੰਦਾ ਜੀ ਮੈਂ ਆ ਨਹੀਂ ਸਕਿਆ, ਕਿਸੇ ਕਾਰਨ ਕਰਕੇ ਮੈਂ ਬਾਹਰ ਆ, ਮੇਰਾ ਭਰਾ ਆ ਰਿਹਾ।
ਗੁਰਵਿੰਦਰ ਹਸਪਤਾਲ ਦੇ ਨਾਲ ਚੱਕੀ ਲਵੇ।
ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਅਸੀਂ ਉਸੇ ਲੋਟ ਤੁਹਾਡੇ ਨਾਲ ਬੈਠ ਕੇ ਨਿਬੜਾਂਗੇ, ਪਰ ਸਾਡੇ ਇਸ ਹਾਈ ਰੇਂਜ ਦੇ ਗੇਟ ਦੇ ਅੱਗੇ ਨਾ ਆਇਓ, ਕਿਸੇ ਪਾਸੇ ਹੋਰ ਬੈਠਣ ਦਾ ਟਾਈਮ ਬਣਾ ਲਓ। ਅਸੀਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਤੇਰੀ ਦੁਕਾਨ ਦੇ ਮੂਹਰੇ ਨਹੀਂ ਆਉਂਦੇ, ਤੂੰ ਦਾਣਾ ਮੰਡੀ 'ਚ ਆ ਜਾ। ਦਾਣਾ ਮੰਡੀ ਦੇ ਵਿੱਚ ਉਹ ਬੰਦੇ ਆਏ ਨੇ, ਅਸੀਂ ਸਵੇਰ ਤੋਂ ਲੈ ਕੇ 11 ਵਜੇ ਤੋਂ ਲੈ ਕੇ 2:30 ਵਜੇ ਤੱਕ ਉਹਨਾਂ ਨਾਲ ਬੈਠੇ ਹਾਂ, ਕੋਈ ਗੱਲ ਤੈਅ ਨਹੀਂ ਹੋਈ। ਜਦ ਕਿ ਉਹ ਬੰਦਾ ਸਾਡੇ ਨਾਲ 6.5 ਲੱਖ ਤੈਅ ਕਰ ਰਿਹਾ। ਇਹ ਕਦੇ 3 ਲੱਖ ਦੀਆਂ ਗੱਲਾਂ ਕਰਦੇ ਨੇ, ਕਦੇ 2.5 ਦੀਆਂ ਗੱਲਾਂ ਕਰਦੇ ਨੇ, ਕਦੇ 4 ਦੀਆਂ ਗੱਲਾਂ ਕਰਦੇ ਨੇ। ਫਿਰ ਅੱਗੋਂ ਜਿਨ੍ਹਾਂ ਤੋਂ ਇਹਨਾਂ ਨੇ ਫਾਈਲ ਲਵਾਈ ਹੈ, ਇਸ ਬੱਚੇ ਨੂੰ ਕਹਿ ਰਹੇ ਨੇ ਵੀ ਇਹ ਬੱਚਾ ਉਹਨਾਂ ਤੇ ਪਰਚਾ ਕਰਾਵੇ, ਅਸੀਂ ਉਸ ਚੀਜ਼ ਦੇ ਗਵਾਹ ਬਣਾਂਗੇ। ਦੱਸੋ, ਜਦੋਂ ਇਹਨੇ ਬੱਚੇ ਨੇ ਉਹਨਾਂ ਨੂੰ ਜਾਣਦਾ ਤੱਕ ਨਹੀਂ, ਇਹ ਬੱਚਾ ਉਹਨਾਂ ਦੇ ਫਾਈਲ ਕਿਵੇਂ ਉਹ ਕਰਾ ਦੇਵੇ? ਬਾਕੀ ਜਿੰਨੇ ਪੈਸੇ ਇਹਨਾਂ ਨੇ ਅਗਲੇ ਨੂੰ ਦਿੱਤੇ ਨੇ, ਉਹ ਬੰਦਾ ਮੋੜਨ ਦੇ ਵਿੱਚ 5,25,000 ਮੋੜ ਚੁੱਕੇ ਆ ਤੇ ਇਸ ਟਾਈਮ ਸਿਰਫ 75,000 ਰੁਪਇਆ ਰਹਿੰਦਾ ਕੁੱਲ। ਅੱਜ ਇਹ ਉਹਦੇ ਖਿਲਾਫ ਖੜ੍ਹ ਕੇ ਪਰਚਾ ਕਰਾ ਦੇਵੇ, ਕਿਵੇਂ ਕਰਾ ਦੇਵੇ? ਅਸੀਂ ਉਹਨਾਂ ਨੂੰ ਫੇਰ ਵੀ ਇਹ ਗੱਲ ਆਖੀ ਵੀ ਚਲੋ ਜੇ ਤੁਸੀਂ ਇਹ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੋ, ਕੋਈ ਗੱਲ ਨਹੀਂ, ਤੁਹਾਡੇ ਪੈਸੇ ਨੇ, ਤੁਸੀਂ ਗਾਹਾਂ ਦਿੱਤੇ ਨੇ, ਅਸੀਂ ਉਸ ਚੀਜ਼ ਨਾਲ ਸਹਿਮਤ ਹਾਂ, ਅਸੀਂ ਤੁਹਾਡੇ ਨਾਲ ਖੜਾਂਗੇ, ਤੁਸੀਂ ਜਾ ਕੇ ਅਗਲੇ ਤੇ ਜੋ ਕਾਰਵਾਈ ਬਣਦੀ ਹੈ ਕਰਵਾਓ, ਅਸੀਂ ਤੁਹਾਡੇ ਨਾਲ ਖੜਾਂਗੇ।
ਜਿਸ ਤਰ੍ਹਾਂ ਅੱਜ ਇਹ ਆਪਣਾ ਬੰਦ ਕਰਕੇ ਇਮੀਗ੍ਰੇਸ਼ਨ ਚਲਿਆ ਗਿਆ, ਕਿ ਅਗਲਾ ਤੁਹਾਡਾ ਕੀ ਕਦਮ ਹੋਵੇਗਾ?
ਅਗਲਾ ਕਦਮ ਸਾਡਾ ਇਹ ਹੈ ਜੀ, 11 ਤਰੀਕ ਨੂੰ ਅਸੀਂ ਸੈਲੋਆਂ ਦੇ ਅੱਗੇ ਜਾਣਾ ਹੈ। ਜਥੇਬੰਦੀ ਦਾ ਪਹਿਲਾਂ ਤੋਂ ਤੈਅ ਹੋਇਆ ਹੈ ਫੈਸਲਾ। ਅਸੀਂ 12 ਤਰੀਕ ਨੂੰ ਆਪਦੇ ਪੂਰੇ ਜ਼ੋਰ ਨਾਲ ਜਿੰਨਾ ਸਾਤੋਂ ਇਕੱਠ ਹੋਊਗਾ, ਅਸੀਂ ਵੱਧ ਤੋਂ ਵੱਧ ਇਕੱਠ ਕਰਕੇ ਇੱਥੇ ਲੈ ਕੇ ਆਵਾਂਗੇ। ਤਾਂ ਜੇ ਉਦੋਂ ਪਹਿਲਾਂ ਹੀ ਨਿਬੜਦਾ ਕਿਸੇ ਗੱਲ ਤੇ ਤਾਂ ਠੀਕ ਹੈ, ਨਹੀਂ 12 ਤਰੀਕ ਨੂੰ ਇੱਥੇ ਪਹੁੰਚਾਂਗੇ ਵੱਡੇ ਇਕੱਠ ਲੈ ਕੇ, ਤੇ ਉਹਦੀ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਹੋਊਗੀ ਵੀ ਜੇ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਟ੍ਰੈਫਿਕ ਨੂੰ ਪ੍ਰੋਬਲਮ ਆਉਂਦੀ ਹੈ, ਤਾਂ ਉਹ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਉਸ ਚੀਜ਼ ਦਾ। ਪ੍ਰਸ਼ਾਸਨ ਨੂੰ ਅਸੀਂ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਜਾਂ ਤਾਂ ਇਹ ਜਿਵੇਂ ਅੱਜ ਭੱਜੇ ਨੇ, ਜੇ ਤਾਂ ਇਹਨਾਂ ਨੇ ਇਸੇ ਤਰ੍ਹਾਂ ਭੱਜਣਾ, ਫਿਰ ਤਾਂ ਅਸੀਂ ਇੱਥੇ ਪੱਕੇ ਬੰਦੇ ਬਿਠਾ ਦਿੰਦੇ ਹਾਂ, ਫਿਰ ਤਾਂ ਇਹਨੂੰ ਮੁੜ ਕੇ ਖੁੱਲ੍ਹਣ ਨਹੀਂ ਦਿੰਦੇ।
ਪਰ ਜੇ ਕਿਸੇ ਲੋਟ ਗੱਲ ਬੈਠ ਕੇ ਕਰਨਾ ਚਾਹੁੰਦੇ ਨੇ ਤਾਂ 11 ਤੋਂ ਪਹਿਲਾਂ ਪਹਿਲਾਂ ਸਾਡੇ ਨਾਲ ਗੱਲ ਕਰ ਲੈਣ, ਨਹੀਂ ਅਸੀਂ 12 ਤਰੀਕ ਨੂੰ ਇੱਥੇ ਆਵਾਂਗੇ।
ਅਸੀਂ ਗੱਲ ਕਰਾਂਗੇ। ਹਾਂਜੀ ਕਾਕਾ ਜੀ, ਕੀ ਨਾਮ ਆ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ।
ਅੱਛਾ, ਕਿੰਨੇ ਟਾਈਮ ਤੋਂ ਤੁਸੀਂ ਇਹਨਾਂ ਨੂੰ ਕਿੰਨੇ ਪੈਸੇ ਦਿੱਤੇ ਸੀ?
ਅਸੀਂ ਇਹਨਾਂ ਨੂੰ ਵੀਰੇ ਟੋਟਲ 17 ਲੱਖ ਰੁਪਈਆ ਦਿੱਤਾ ਸੀ।
ਕੀ ਲੱਗਦਾ ਸੀ ਵੀ ਤੁਸੀਂ ਤੁਹਾਨੂੰ ਬਾਹਰ ਭੇਜਣਗੇ?
ਪਹਿਲਾਂ ਵੀਰੇ ਗੱਲਾਂ ਤਾਂ ਬਹੁਤ ਮਾਰਦੇ ਸੀਗੇ, ਪਰ ਲਾਰੇ ਲੱਪੇ ਹੀ ਲਾਈ ਗਏ ਨੇ, ਹੁਣ ਤੱਕ ਕੁਝ ਨਹੀਂ ਹੋਇਆ। ਏਅਰਪੋਰਟ ਤੋਂ ਵੀ ਮੋੜਤਾ ਇਹਨਾਂ ਨੇ, 5 ਸਾਲ ਲਈ ਕੈਨੇਡਾ ਤੋਂ ਬੈਨ ਵੀ ਕਰਵਾਤਾ, ਜਾਣੀ ਜਾਲੀ ਵੀਜ਼ਾ ਲਵਾਉਂਦੇ ਨੇ ਉੱਤੇ ਇਹਨਾਂ ਦੇ ਏਅਰਪੋਰਟ ਦੇ ਵਿੱਚ। ਇਹ ਕਹਿੰਦੇ ਨੇ ਸਾਡੀ ਰਿਸ਼ਵਤ ਦਿੰਦੇ ਆ, ਸਾਡੀ ਸੈਟਿੰਗ ਆ ਵਗੈਰਾ। ਇਹ ਕਹਿੰਦੇ ਨੇ ਏਅਰਪੋਰਟ 'ਚ ਵੀ ਸਾਰਾ ਕੁਝ ਇਹਨਾਂ ਦੇ ਵੀਜ਼ੇ ਵੂਜੇ ਜਾਲੀ ਨਾਲ ਇਹ ਕਢਾ ਰਹੇ ਨੇ ਬੰਦੇ। ਪਰ ਨਹੀਂ ਜੀ, ਸਾਨੂੰ ਕਿਸੇ ਨੂੰ ਨਹੀਂ, ਬਹੁਤ ਹੋਰ ਵੀ ਬਹੁਤ ਠੱਗੀਆਂ ਲਾਈਆਂ ਹੋਈਆਂ ਨੇ ਇਹਨਾਂ ਨੇ।
ਮਾੜਾ ਜਿਹਾ ਸਾਈਡ ਦੇ ਦਿਓ।
ਕਿੰਨਾ ਟਾਈਮ ਤੋਂ ਇਹਨਾਂ ਨਾਲ ਗੱਲ ਪਹਿਲਾਂ ਕਿੰਨੇ ਵਾਰੀ ਹੋਈ ਆ ਤੁਹਾਡੀ ਅੱਜ ਤੱਕ?
ਇਹ ਜੀ ਸਾਨੂੰ ਘੱਟੋ ਘੱਟ 3 ਸਾਲ ਦੇ ਉਲਝਾਉਂਦੇ ਹੀ ਆਉਂਦੇ ਨੇ, ਲਾਰੇ ਲੱਪੇ ਲਾਉਂਦੇ ਆਉਂਦੇ ਨੇ। ਫਿਰ ਮੈਂ ਅੱਕ ਕੇ ਜੀ 6 ਮਹੀਨਿਆਂ ਦਾ ਯੂਨੀਅਨ ਵਾਲਿਆਂ ਨੂੰ ਕਿਹਾ ਤਾਂ 6 ਮਹੀਨਿਆਂ ਦੇ ਇਹਨਾਂ ਨੂੰ ਲਾਰੇ ਲਾ ਰਹੇ ਨੇ।
ਤੁਹਾਡਾ ਕਿਹੜਾ ਪਿੰਡ ਆ?
ਮਿੱਠੇ ਵਾਲਾ ਜੀ।
ਔਰ ਜੇ ਇਸ ਵਾਰ ਤੁਹਾਡਾ ਨਹੀਂ ਸੁਣਵਾਈ ਹੋਈ ਤਾਂ ਅਗਲਾ ਕਦਮ ਕੀ ਹੋਵੇਗਾ ਤੁਹਾਡਾ?
ਫਿਰ ਅਸੀਂ 12 ਤਰੀਕ ਨੂੰ ਜੀ ਵੱਡਾ ਇਕੱਠ ਲੈ ਕੇ ਆਵਾਂਗੇ ਜ਼ਿਲ੍ਹੇ ਦੇ ਤੌਰ 'ਤੇ।
ਪੰਜਾਬ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਾਡੇ ਮਾਧਿਅਮ ਰਾਹੀਂ?
ਬਸ ਇਹੀ ਆ ਸਰ ਵੀ ਇੱਥੇ ਹੀ ਇਹ ਠੱਗੀਆਂ ਤੋਂ ਬਚੋ, ਬਸ ਇੱਥੇ ਹੀ ਕੰਮ ਕਰ ਲਓ, ਵਧੀਆ ਗੱਲ ਆ।